ਕਿਰਤੀ ਕਿਸਾਨ ਯੂਨੀਅਨ ਵੱਲੋਂ ਜੀਟੀ ਰੋਡ ਢਿਲਵਾਂ ਵਿਖੇ ਦਿੱਤਾ ਵਿਸ਼ਾਲ ਧਰਨਾ। ਸੰਯੁਕਤ ਕਿਸਾਨ ਮੋਰਚਾ ਵੱਲੋਂ ਕੇਂਦਰੀ ਟਰੇਡ ਯੂਨੀਅਨਾਂ ਨਾਲ ਮਿਲ ਕੇ ਭਾਰਤ ਬੰਦ ਦੇ ਕਾਲ ਤੇ ਕਸਬਾ ਢਿਲਵਾਂ ਅਤੇ ਨਜ਼ਦੀਕੀ ਪਿੰਡਾਂ ਮਿਆਣੀ, ਬਾਕਰਪੁਰ, ਧਾਲੀਵਾਲ ਬੇਟ, ਮਨਸੂਰਵਾਲ ਬੇਟ, ਬੁਤਾਲਾ ਵਿਖੇ ਦੁਕਾਨਦਾਰਾਂ ਨੇ ਆਪਣੀਆਂ ਦੁਕਾਨਾਂ ਬੰਦ ਰੱਖੀਆਂ। ਉੱਥੇ ਕਿਰਤੀ ਕਿਸਾਨ ਯੂਨੀਅਨ ਤੇ ਹੋਰਨਾਂ ਜਥੇਬੰਦੀਆਂ ਵੱਲੋਂ ਦੁਪਹਿਰ ਬਾਰਾਂ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਚਾਰ ਘੰਟੇ ਲਈ ਢਿਲਵਾਂ ਜੀਟੀ ਰੋਡ ਤੇ ਕਿਸਾਨਾਂ ਨੇ ਚੱਕਾ ਜਾਮ ਕੀਤਾ। ਇਸ ਮੌਕੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬੰਨੇਮੱਲ ਦੀ ਅਗਵਾਈ 'ਚ ਇੱਥੇ ਪੁੱਜੇ। ਇਸ ਮੌਕੇ ਸੰਬੋਧਨ ਕਰਦਿਆਂ ਵੱਖ-ਵੱਖ ਆਗੂਆਂ ਨੇ ਕਿਹਾ ਕਿ ਕਿਸਾਨਾਂ ਦਾ ਕਰਜ਼ਾ ਮੁਆਫ਼ ਕੀਤਾ ਜਾਵੇ ਅਤੇ ਕੇਂਦਰ ਸਰਕਾਰ ਨੇ ਦਿੱਲੀ ਮੋਰਚੇ ਦੌਰਾਨ ਕਿਸਾਨਾਂ ਨਾਲ ਕੀਤੇ ਵਾਅਦੇ ਕਿ ਐਮਐਸਪੀ ਦੀ ਗਰੰਟੀ, ਮੋਰਚੇ ਦੌਰਾਨ ਸ਼ਹੀਦ ਕਿਸਾਨਾਂ ਨੂੰ ਮੁਆਵਜ਼ਾ, ਲਖੀਮਪੁਰ ਖੀਰੀ ਦੀ ਘਟਨਾ ਦਾ ਇਨਸਾਫ਼ ਅਤੇ ਫਸਲ ਬੀਮਾ ਯੋਜਨਾ ਦੇ ਨਾਲ ਹੀ ਕਿਸਾਨਾਂ ਨੂੰ ਪੈਨਸ਼ਨ ਯੋਜਨਾ ਦਿੱਤੀ ਜਾਵੇਗੀ। ਇਹ ਜੋ ਉਹਨਾਂ ਨੇ ਵਾਅਦੇ ਕੀਤੇ ਸਨ, ਪਰ ਅਜੇ ਤੱਕ ਸਰਕਾਰ ਨੇ ਇਹਨਾਂ ਵਾਅਦਿਆਂ ਨੂੰ ਲਾਗੂ ਕਰਨ ਲਈ ਕੋਈ ਕਦਮ ਨਹੀਂ ਚੁੱਕਿਆ। ਉਲਟਾ ਮੋਦੀ ਸਰਕਾਰ ਨੇ ਕਿਸਾਨਾਂ ਪ੍ਰਤੀ ਅੜੀਅਲ ਵਤੀਰਾ ਅਖਤਿਆਰ ਕਰ ਲਿਆ। ਉਹਨਾਂ ਮੰਗ ਕੀਤੀ ਕਿ ਕਿਸਾਨਾਂ ਦੀਆਂ ਮੰਗਾਂ ਜਲਦੀ ਪੂਰੀਆਂ ਕੀਤੀਆਂ ਜਾਣ। ਇਸ ਮੌਕੇ ਉਹਨਾਂ ਕੇਂਦਰ ਸਰਕਾਰ ਮੁਰਦਾਬਾਦ ਦੇ ਨਾਅਰੇ ਵੀ ਲਾਏ। ਇਸ ਮੌਕੇ ਕਿਰਤੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰੈਸ ਸਕੱਤਰ ਕੁਲਵਿੰਦਰ ਸਿੰਘ ਭੰਡਾਲ, ਜ਼ਿਲ੍ਹਾ ਮੀਤ ਪ੍ਰਧਾਨ ਗੁਰਦਿਆਲ ਸਿੰਘ ਬੂਹ, ਸੀਤਲ ਸਿੰਘ ਸੰਗੋਜਲਾ, ਕਰਮਜੀਤ ਸਿੰਘ ਨੂਰਪੁਰ ਜੱਟਾਂ, ਸੂਬਾ ਸਕੱਤਰ ਰਛਪਾਲ ਸਿੰਘ ਆਦਿ ਸਮੇਤ ਵੱਡੀ ਗਿਣਤੀ 'ਚ ਕਿਸਾਨ ਮੌਜੂਦ ਸਨ। ਧਰਨੇ ਦੌਰਾਨ ਐਂਬੂਲੈਂਸ, ਵਿਆਹ, ਮੈਡੀਕਲ, ਅਖਬਾਰਾਂ ਅਤੇ ਬੋਰਡ ਪ੍ਰੀਖਿਆ ਦੇਣ ਜਾ ਰਹੇ ਵਿਦਿਆਰਥੀਆਂ ਸਮੇਤ ਹੋਰਨਾਂ ਜ਼ਰੂਰੀ ਕੰਮਾਂ ਵਾਸਤੇ ਕਿਸਾਨ ਆਗੂਆਂ ਵੱਲੋਂ ਉਹਨਾਂ ਨੂੰ ਰਾਹ ਦਿੱਤਾ ਗਿਆ। ਇਸ ਦੌਰਾਨ ਢਿਲਵਾਂ ਦੇ ਦੂਰ-ਦੂਰ ਤੱਕ ਗੱਡੀਆਂ ਦੀਆਂ ਲਾਈਨਾਂ ਲੱਗ ਗਈਆਂ। ਇਸ ਮੌਕੇ ਸੁਰੱਖਿਆ ਦੇ ਮੱਦੇਨਜ਼ਰ ਥਾਣਾ ਢਿਲਵਾਂ ਦੇ ਮੁਖੀ ਮਲਕੀਤ ਸਿੰਘ ਸਮੇਤ ਹੋਰ ਪੁਲਿਸ ਕਰਮਚਾਰੀ ਮੌਕੇ ਤੇ ਮੌਜੂਦ ਰਹੇ। ਢਿਲਵਾਂ ਤੋਂ ਪੱਤਰਕਾਰ ਗੋਬਿੰਦ ਸੁਖੀਜਾ ਦੀ ਵਿਸ਼ੇਸ਼ ਰਿਪੋਰਟ।
ਦੇਸ਼ ਨੂੰ ਭੁੱਖਮਰੀ ਤੋਂ ਬਚਾਇਆ, ਪਰ ਅੱਜ ਉਹ ਇਹਨਾਂ ਕਿ- ਕਿਸਾਨਾਂ ਨੂੰ ਆਪਣੇ ਦਾ ਖੇਤੀ ਫਸਲ ਦਾ ਮੁੱਲ ਪੂਰਾ ਨਹੀਂ ਦੇ ਪਾ ਰਿਹਾ। ਤੇ ਉਹ ਜਿਹੜੀ ਖੇਤੀ ਆ, ਕਾਰਪੋਰੇਟ ਘਰਾਣੇ ਆ, ਉਹਨਾਂ ਦੇ ਹੱਥਾਂ 'ਚ ਦੇਣ ਜਾ ਰਿਹਾ, ਕਿਉਂਕਿ ਜਿੰਨੇ ਵੀ ਕਾਰਖਾਨੇ ਚੱਲਦੇ ਜਾਂ ਜੋ ਕਿਤੇ ਵੀ ਕੋਈ ਮਾਲ ਬਣਦਾ, ਇੱਕ ਦਿਨ ਉਹ ਬੰਦ ਹੋਣੇ ਆ, ਤਾਂ ਉਹ ਕਾਰਪੋਰੇਟ ਕੰਪਨੀਆਂ ਜਿਹੜੀਆਂ, ਉਹਨਾਂ ਦਾ ਕੰਮ ਬੰਦ ਹੋਣਾ, ਪਰ ਜਿਹੜੀ ਅਨਾਜ ਆ, ਰੋਟੀ ਆ, ਉਹ ਆਪਾਂ ਰੋਜ਼ ਖਾਣੀ ਆ। ਇਸ ਕਰਕੇ ਜਿਹੜੀ ਇਹ ਖੇਤੀ ਹੈ, ਇਹ ਮੁਨਾਫਾ ਉਹਦਾ ਧੰਦਾ ਵਾ, ਇਹਨੂੰ ਉਹ ਜਿਹੜਾ ਵਾ ਕਾਰਪੋਰੇਟੀਆਂ ਦੇ ਹੱਥਾਂ ਦੇ ਵਿੱਚ ਦੇਣ ਜਾ ਰਿਹਾ ਵਾ। ਇਸੇ ਤਰ੍ਹਾਂ ਹੀ ਜਿਹੜਾ ਕਰਜ਼ਾ ਮਾਫੀ ਦੀ ਮੰਗ ਹੈ ਕਿਸਾਨਾਂ ਦੀ, ਵੀ ਕਿਸਾਨਾਂ ਦਾ ਕਰਜ਼ਾ ਜਿਹੜਾ ਮਾਫ ਕੀਤਾ ਜਾਵੇ, ਉਹ ਕਰਜ਼ਾ ਵੀ ਇਹ ਸਰਕਾਰ ਦੀਆਂ ਗਲਤ ਨੀਤੀਆਂ ਕਰਕੇ ਵੀ ਕਿਸਾਨਾਂ ਦੇ ਸਿਰ ਚੜਿਆ ਵਾ, ਕਿਉਂਕਿ ਉਹਨਾਂ ਨੂੰ ਫਸਲਾਂ ਦੇ ਰੇਟ ਪੂਰੇ ਨਹੀਂ ਦਿੱਤੇ ਗਏ। ਜਿੰਨੀਆਂ ਪੈਸਟੀਸਾਈਡ ਦਵਾਈਆਂ, ਬੀਜ ਸਾਰੇ ਉਹਨਾਂ ਨੂੰ ਮਹਿੰਗੇ ਦਿੱਤੇ ਗਏ ਆ, ਤੇ ਜਿਹਦੇ ਕਾਰਨ ਕਿਸਾਨ ਜਿਹੜਾ ਕਰਜ਼ਾਈ ਹੋਇਆ ਵਾ, ਉਹਨੂੰ ਇਹਦਾ ਪੂਰਾ ਹੱਕ ਨਹੀਂ ਮਿਲਿਆ। ਤੇ ਆਪਾਂ ਇਸੇ ਕਰਕੇ ਐਮਐਸਪੀ ਦੀ ਮੰਗ ਕਰਦੇ ਆ ਵੀ ਫਸਲਾਂ ਤੇ ਐਮਐਸਪੀ ਜਿਹੜੀ ਆ ਦਿੱਤੀ ਜਾਵੇ। ਕਈ ਫਸਲਾਂ ਤੇ ਐਮਐਸਪੀ ਦਿੱਤੀ ਜਾਊਗੀ ਤੇ ਇਹਦਾ ਪੰਜਾਬ ਆ ਇਹ ਝੋਨੇ ਦੀ ਫਸਲ ਦੇ ਵਿੱਚੋਂ ਬਾਹਰ ਆਵੇ। ਜਿਹੜੀ ਪਾਣੀ ਆ ਉੱਥੋਂ ਦਾ ਪੀਣ ਵਾਲਾ ਪਾਣੀ ਆ, ਉਹ ਧਰਤੀ ਦੇ ਵਿੱਚੋਂ ਖਤਮ ਹੋਣ ਜਾ ਰਿਹਾ। ਤਾਂ ਪੰਜਾਬ ਦੇ ਵਿੱਚ ਅੱਜ ਦੋ ਹਜ਼ਾਰ ਤੀਹ ਤੱਕ ਜਿਹੜਾ ਪਾਣੀ ਆ ਉਹ ਰ- ਹੈ ਵਾ, ਇਸ ਤੋਂ ਬਾਅਦ ਜਿਹੜਾ ਪਾਣੀ ਆ ਉਹਦੀ ਪੀਣ ਦੀ ਕਿੱਲਤ ਆ ਜਾਵੇਗੀ। ਜਿਹੜਾ ਪਾਣੀ ਇੱਥੋਂ ਦਾ, ਇੱਥੋਂ ਨੂੰ ਝੋਨੇ ਦੀਆਂ ਫਸਲਾਂ ਨੇ ਜ਼ਹਿਰਾਂ ਪਾ ਪਾ ਕੇ ਇਹ ਪਾਣੀ ਜਿਹੜਾ ਜ਼ਹਿਰੀਲਾ ਕਰ ਲਿਆ, ਉੱਥੋਂ ਦਾ ਵਾਤਾਵਰਨ ਵੀ ਜ਼ਹਿਰੀਲਾ ਹੋ ਗਿਆ, ਜਿਹਦੇ ਨਾਲ ਬਿਮਾਰੀਆਂ ਜਿਹੜੀਆਂ।